ਲਓ ਜੀ, Gurdwara bibi rajni ji ਤੇ ਨਾਲ ਹੀ ਇੱਥੇ Bibi rajni senior secondary school, ਮਾਨਤਾ ਪ੍ਰਾਪਤ, ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪੱਟੀ ਤੇ ਮਗਰਾ ਸ਼ਹਿਰ ਪੱਟੀ ਦਾ ਰੇਲਵੇ ਸਟੇਸ਼ਨ ਤੇ ਅੱਜ ਆਪਾਂ ਤੁਹਾਨੂੰ Bibi rajni ji ਦਾ ਗੁਰਦੁਆਰਾ ਸਾਹਿਬ ਤੇ Bibi rajni ਦਾ ਘਰ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ। ਤੇ ਬਿਲਕੁਲ ਆਪਣੇ ਸਾਹਮਣੇ ਜੀ ਗੁਰਦੁਆਰਾ ਸਾਹਿਬ ਤੇ Gurdwara bibi rajni ji। ਚੱਲਦੇ ਅੰਦਰ, ਤੁਹਾਨੂੰ ਸਾਰੇ ਦਰਸ਼ਨ ਕਰਾਉਣੇ ਆ। ਤੇ ਇਹ ਸ਼ਹਿਰ ਪੱਟੀ ਦੇ ਵਿੱਚ ਆ ਤੇ ਤੁਸੀਂ ਗੂਗਲ ਮੈਪ ਤੇ ਵੀ ਗੁਰਦੁਆਰਾ ਸਾਹਿਬ ਦਾ ਨਾਮ ਭਰ ਕੇ, Bibi rajni Gurdwara ਸਾਹਿਬ ਭਰ ਕੇ ਆ ਸਕਦੇ ਹੋ। ਚੱਲਦੇ ਹਾਂ ਅੰਦਰ, ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਤੇ ਬੈਕ ਸਾਈਡ ਆਪਣੇ ਰਹਿ ਗਿਆ ਪੱਟੀ ਦਾ ਰੇਲਵੇ ਸਟੇਸ਼ਨ ਤੇ ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਅੱਜ ਦੇ ਬਲੌਗ ਦੇ ਵਿੱਚ। ਚੱਲਦੇ ਹਾਂ ਤੇ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਉਣੇ ਆ। ਲਓ ਜੀ, Gurdwara bibi rajni ji ਤੇ ਨਾਲ ਹੀ ਇੱਥੇ Bibi rajni senior secondary school, ਮਾਨਤਾ ਪ੍ਰਾਪਤ, ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਲਓ ਜੀ, ਤੇ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਤੇ ਇੱਧਰ ਰਹਿ ਗਿਆ ਸ਼ਹਿਰ ਪੱਟੀ ਤੇ ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਤੇ ਇੱਥੇ ਆਪਾਂ ਜੋੜੇ ਘਰ 'ਚ ਜੋੜੇ ਜਮ੍ਹਾਂ ਕਰਾਉਣੇ ਆ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਲਓ ਜੀ, Gurdwara bibi rajni ji। ਲਓ ਜੀ, ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ Gurdwara bibi rajni ਤੇ ਆਪਾਂ ਤੁਹਾਨੂੰ Bibi rajni ਦਾ ਘਰ ਵੀ ਦਿਖਾਵਾਂਗੇ। ਵਾਹਿਗੁਰੂ। ਵਾਹਿਗੁਰੂ।
ਹਾਂਜੀ, ਆਪਾਂ ਤੁਹਾਨੂੰ ਜੋ ਸਾਰਾ ਇਤਿਹਾਸ ਆ Bibi rajni ਨਾਲ ਸੰਬੰਧਿਤ, ਉਹ ਸਾਰਾ ਆਪਾਂ ਇਤਿਹਾਸ ਦੱਸਾਂਗੇ। ਤੇ Bibi rajni ji ਉਹਨੀ ਸੱਤ ਭੈਣਾਂ ਤੇ Bibi rajni ji ਬਾਪ ਦੁਨੀ ਚੰਦ ਜੀ ਪੱਟੀ ਰਿਆਸਤ ਦੇ ਰਾਜਾ ਤੀ। ਇੱਕ ਦਿਨ ਆਪਣੇ ਬਾਪ ਦੁਨੀ ਚੰਦ ਜੀ ਦੇ ਪੁੱਛਣ ਤੇ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ, ਤਾਂ Bibi rajni ਨੂੰ ਛੱਡ ਕੇ ਬਾਕੀ ਛੇ ਭੈਣਾਂ ਨੇ ਕਿਹਾ ਕਿ ਅਸੀਂ ਪਿਤਾ ਜੀ ਤੁਹਾਡਾ ਦਿੱਤਾ ਖਾਂਦੀਆਂ। ਉਪਰੰਤ Bibi rajni ਕਿਹਾ, ਮੈਂ ਤਾਂ ਉਸ ਪਰਮੇਸ਼ਰ ਦਾ ਹੀ ਦਿੱਤਾ ਖਾਂਦੀ ਹਾਂ। ਇਹ ਸੁਣ ਕੇ ਬਾਪ ਦੁਨੀ ਚੰਦ ਜੀ ਕ੍ਰੋਧ ਵਿੱਚ ਆਇਆ ਤੇ ਗੁੱਸੇ ਵਿੱਚ ਆ ਕੇ ਉਸਨੇ ਬੀਬੀ ਜੀ ਦਾ ਵਿਆਹ ਇੱਕ ਪਿੰਗਲੇ ਨਾਲ ਕਰ ਦਿੱਤਾ ਤੇ ਘਰੋਂ ਨਿਕਾਲਾ ਦੇ ਦਿੱਤਾ। Bibi rajni ਘਰੋਂ ਪਿੰਗਲੇ ਪਤੀ ਦੀ ਖਾਲੀ ਚੁੱਕ ਕੇ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਦੀ ਹੋਈ ਸ੍ਰੀ ਅੰਮ੍ਰਿਤਸਰ ਪਹੁੰਚੀ ਅਤੇ ਪਤੀ ਨੂੰ ਇੱਕ ਛੱਪੜੀ ਦੇ ਕੰਢੇ ਇੱਕ ਬੇਰੀ ਦੇ ਰੁੱਖ ਹੇਠਾਂ ਬਿਠਾ ਕੇ ਆਪ ਪ੍ਰਸਾਦੇ ਦਾ ਪ੍ਰਬੰਧ ਕਰਨ ਲਈ ਚਲੀ ਗਈ। ਉਸ ਛੱਪੜੀ ਵਿੱਚੋਂ ਕਾਲੇ ਕਾਂ ਡੁਬਕੀਆਂ ਮਾਰ ਕੇ ਚਿੱਟੇ ਹੋ ਨਿਕਲਦੇ ਤੀ। ਇਹ ਵੇਖ ਕੇ ਪਿੰਗਲਾ ਵੀ ਰਿੜਦਾ ਰਿੜਦਾ ਉਸ ਛੱਪੜੀ ਕੋਲ ਪਹੁੰਚ ਗਿਆ ਅਤੇ ਇਸ਼ਨਾਨ ਉਪਰੰਤ ਬਾਅਦ ਉਸ ਦਾ ਜੋ ਕੋਹੜ ਵਾਲਾ ਰੋਗ ਸੀ ਉਸ ਤੋਂ ਮੁਕਤ ਹੋ ਗਿਆ। ਜੋ ਉਸ ਨੂੰ ਰੋਗ ਲੱਗਿਆ ਸੀ ਕੋਹੜ ਵਾਲਾ, ਉਹ ਇਸ਼ਨਾਨ ਕਰਨ ਤੋਂ ਬਾਅਦ ਬਿਲਕੁਲ ਮੁਕਤ ਹੋ ਗਿਆ। ਤੇ ਇਸ ਤਰ੍ਹਾਂ ਅੰਮ੍ਰਿਤ ਸੋਮੇ ਦੀ ਨਿਸ਼ਾਨਦੇਹੀ ਹੋਈ। ਬਾਬਾ ਬੁੱਢਾ ਜੀ ਦੇ ਕਹਿਣ 'ਤੇ ਗੁਰੂ ਰਾਮਦਾਸ ਜੀ ਨੇ 1573 ਈਸਵੀ ਨੂੰ ਇਸ ਛੱਪੜੀ ਵਾਲੇ ਪਾਸੋਂ ਸਰੋਵਰ ਦੀ ਕਾਰ ਸੇਵਾ ਸ਼ੁਰੂ ਕਰਵਾਈ, ਜੋ ਕਿ 1577 ਈਸਵੀ ਨੂੰ ਸੰਪੂਰਨ ਹੋਈ। ਇਸ ਕਾਰ ਸੇਵਾ ਵਿੱਚ Bibi rajni ji ਤੇ ਹੋਰ ਮਾਈਆਂ ਭੈਣਾਂ ਨਾਲ ਬਾਬਾ ਬੁੱਢਾ ਜੀ ਤੇ ਬਾਕੀ ਹੋਰ ਮੁੱਖ ਸੇਵਕਾਂ ਨਾਲ ਸਿਰ 'ਤੇ ਟੋਕਰੀ ਚੁੱਕ ਕੇ ਅਹਿਮ ਸੇਵਾ Bibi rajni ji ਨੇ ਨਿਭਾਈ ਸੀ। ਤੇ ਉਸ ਬੇਰੀ ਨੂੰ ਅੱਜ ਕੱਲ੍ਹ ਦੁੱਖ ਭਜਨੀ ਬੇਰੀ ਦਾ ਦਰਜਾ ਪ੍ਰਾਪਤ ਹੋਇਆ ਜੀ। ਬਾਕੀ ਸਾਰਾ ਜੋ ਇਤਿਹਾਸ ਸੀ ਮੈਂ ਤੁਹਾਨੂੰ ਦੱਸਤਾ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ ਦੇ। ਤੇ ਬਾਕੀ ਕੁਝ ਇੱਥੇ ਤਸਵੀਰਾਂ ਨੇ ਜੋ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਾਂਗੇ Bibi rajni ji ਦੇ ਘਰ, ਹੁਣ ਤੁਹਾਨੂੰ Bibi rajni ਦਾ ਘਰ ਦਿਖਾਵਾਂਗੇ।
ਲਓ ਜੀ, ਆਪਾਂ ਦਰਸ਼ਨ ਕਰਕੇ ਆ ਗਏ ਤੇ ਸਾਹਮਣੇ ਆ ਰੇਲਵੇ ਸਟੇਸ਼ਨ ਤੇ ਇੱਧਰ ਨੇ ਗੁਰਦੁਆਰਾ ਸਾਹਿਬ, ਗੁਰਦੁਆਰਾ bibi rajni। ਤੇ ਹੁਣ ਆਪਾਂ ਚੱਲਾਂਗੇ Bibi rajni ji ਘਰ, ਜਿੱਥੇ Bibi rajni ਰਹਿੰਦੇ ਹੁੰਦੇ ਸੀ, ਤੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਦਰਸ਼ਨ ਕਰਕੇ ਆਪਾਂ ਆ ਗਏ Gurdwara bibi rajni ji ਤੇ ਇੱਧਰ ਸਾਰਾ ਬਾਜ਼ਾਰ ਰਹਿ ਜਾਂਦਾ ਤੇ ਬਾਕੀ ਇੱਧਰ ਸਕੂਲ ਆ ਤੇ ਇੱਧਰ ਸਾਹਮਣੇ ਆ ਗਿਆ ਪੱਟੀ ਦਾ ਰੇਲਵੇ ਸਟੇਸ਼ਨ। ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਪੱਟੀ ਦਾ ਰੇਲਵੇ ਸਟੇਸ਼ਨ। ਤੇ ਤੁਸੀਂ ਜੇ ਗੁਰਦੁਆਰਾ ਸਾਹਿਬ ਦਾ ਨਾਮ ਭਰਦੇ ਹੋ ਮੈਪ ਤੇ ਤਾਂ ਵੀ ਆ ਸਕਦੇ, ਬਾਕੀ ਰੇਲਵੇ ਸਟੇਸ਼ਨ ਭਰ ਕੇ ਵੀ ਤੁਸੀਂ ਪੱਟੀ ਦਾ ਆ ਸਕਦੇ ਹੋ। ਤੇ ਲਓ ਜੀ, ਇਹ ਸਾਹਮਣੇ ਇੱਧਰ ਰਹਿ ਗਿਆ ਗੁਰਦੁਆਰਾ ਸਾਹਿਬ। ਲਓ ਵੀ, ਇਹ ਆ ਪੱਟੀ ਦਾ ਰੇਲਵੇ ਸਟੇਸ਼ਨ ਹੈ ਨਾ। ਤੇ ਲਓ ਵੀ, ਤੇ ਆਹ ਗੱਡੀ ਆਈ ਆ। ਲਓ ਵੀ, ਇੱਧਰ ਖੜੀ ਆ ਮਾਲ ਗੱਡੀ। ਤੇ ਆਹ ਆ ਗਿਆ ਪੱਟੀ ਦਾ ਬੋਰਡ। ਲਓ ਵੀ, ਚੱਲ ਪਈ ਟ੍ਰੇਨ। ਲਓ ਵੀ, ਹੁਣ ਆਪਾਂ ਪਹੁੰਚੇ ਆ ਸ਼ਹਿਰ ਪੱਟੀ ਦੁਨੀ ਚੰਦ ਜੀ ਦਾ ਜਿਹੜਾ ਕਿਲ੍ਹਾ ਤੇ ਪੁਰਾਣਾ ਕਿਲ੍ਹਾ ਇਹ, ਜਿਵੇਂ ਤੁਸੀਂ ਦੇਖ ਸਕਦੇ ਹੋ। ਚੱਲਦੇ ਆ ਅੰਦਰ ਇੱਥੋਂ। ਲਓ, ਤੇ ਐਵੇਂ ਦਾ ਕੁਝ ਦੇਖ ਸਕਦੇ ਹੋ ਤੁਸੀਂ, ਹੈ ਨਾ। ਲਓ ਜੀ, ਤੇ ਗੁਰਦੁਆਰਾ ਸਾਹਿਬ ਤੋਂ ਜਿਹੜੀ ਦੂਰੀ ਆ ਮੈਪ ਤੇ ਉਹ 650 ਮੀਟਰ ਦੀ, 700 ਮੀਟਰ ਦੀ ਦਿਖਾਈ ਤੀ। ਤੇ ਚੱਲਦੇ ਆ ਅੰਦਰ।
ਲਓ ਵੀ ਹੁਣ ਆਪਾਂ ਪਹੁੰਚ ਗਏ ਹਾਂ ਉਹ ਕਿਲ੍ਹੇ 'ਚ ਤੇ ਦੁਨੀ ਚੰਦ ਜੀ ਦਾ ਕਿਲ੍ਹਾ ਇਹ। ਦਿਖਾਉਂਦੇ ਆ ਤੁਹਾਨੂੰ ਸਾਰਾ ਕਿਲ੍ਹਾ, ਚੱਲਦੇ ਆ ਅੰਦਰ ਤੇ ਆ ਗਏ। ਤੇ ਇੱਧਰ ਰਹਿ ਗਿਆ ਸ਼ਹਿਰ ਪੱਟੀ। ਆ ਦੀਵੇ ਰੱਖਣ ਨੂੰ, ਆਹ ਦੀਵੇ।
ਪੁਰਾਣਾ ਕਿਲ੍ਹਾ, ਹਾਂ ਵੀਰੇ, ਦੀਵੇ ਰੱਖਣ ਨੂੰ।
ਅੱਛਾ।
ਨਹੀਂ ਨਹੀਂ, ਇਹ ਉਹ ਆ ਬਈ ਬਾਹਰੋਂ ਹਮਲਾ ਕਰਨ ਨੂੰ ਮੇਰੇ ਹਿਸਾਬ ਨਾਲ, ਬਾਹਰ ਨੂੰ ਉਹ।
ਹੂੰ ਹੂੰ ਹਾਂ, ਬਾਹਰੋਂ, ਹਾਂ ਹਾਂ।
ਆਹ ਦੇਖੋ ਜੀ, ਜਿਵੇਂ ਆ ਬਹੁਤ ਉੱਚਾ ਬਣਿਆ ਹੋਇਆ ਇਹ। ਇੱਧਰ ਤੁਸੀਂ ਦੇਖ ਰਹੇ ਹੋ ਐਂਟਰੀ ਤੋਂ ਇੱਧਰ ਨੂੰ ਆਪਾਂ ਚੜ੍ਹਾਈ ਚੜ੍ਹ ਕੇ ਇੱਧਰ ਨੂੰ ਆ ਰਹੇ ਹਾਂ ਤੇ ਆ ਉੱਪਰ ਨੂੰ ਜਾ ਰਹੀਆਂ ਨੇ।
ਤੇ ਆ ਉੱਪਰ ਜਾਂਦੀਆਂ ਨੇ ਪੌੜੀਆਂ।
ਇਹਦੇ ਕਿਲ੍ਹੇ ਦੇ ਚਾਰੇ ਸਾਈਡਾਂ ਤੇ ਚਾਰ ਬੜੇ ਬੜੇ ਮਤਲਬ ਮੀਨਾਰ ਬਣੇ ਹੋਏ ਨੇ, ਜਿੱਥੇ ਤੇ ਸਿਕਿਉਰਿਟੀ
ਲਓ ਵੀ ਐਵੇਂ ਦਾ ਸਾਰਾ ਇਹ ਕਿਲ੍ਹਾ ਜਿਹੜਾ ਤੁਸੀਂ ਦੇਖ ਰਹੇ ਹੋ।
ਹੁਣ ਇਹਦੀ ਇੰਨੀ ਸਾਂਭ ਸੰਭਾਲ ਨਹੀਂ
ਤੇ ਹੁਣ ਇੰਨੀ ਸਾਂਭ ਸੰਭਾਲ ਨਹੀਂ ਹੈਗੀ ਤੇ ਐਵੇਂ ਦਾ ਕੁਝ।
ਤੇ
ਆਹ ਖੂਹ ਆ ਗਿਆ ਲੱਗਦਾ ਨਾ, ਉਹ ਖੂਹ ਲੱਗਦਾ ਮੈਨੂੰ।
ਹਾਂਜੀ, ਖੂਹ ਆ ਗਿਆ। ਤੇ ਇਹ ਉਸ ਟਾਈਮ ਇੱਥੇ Bibi rajni ji ਦਾ ਬਚਪਨ ਬੀਤਿਆ ਹੋਣਾ।
ਲਓ ਵੀ
ਬਹੁਤ ਵੱਡੀ ਗੱਲ ਆ, ਵੱਡਾ ਇਤਿਹਾਸ ਆ ਇਹ।
Bibi rajni ਫਿਲਮ ਵੀ ਆਈ ਆ, ਮੂਵੀ ਵੀ ਆਈ ਆ, ਉਹ ਤੇ ਸਾਰਾ ਕੁਝ ਦੱਸਿਆ ਹੋਇਆ।
ਬਾਕੀ ਤੁਸੀਂ ਇੱਧਰ ਦੇਖੋ, ਇਹ ਸਾਰਾ ਅੰਦਰ ਜਾ ਕੇ ਬਣੇ ਹੋਏ ਨੇ ਸਾਰੇ ਰੂਮ ਵਗੈਰਾ। ਇਹ ਜੋ ਤੁਸੀਂ ਦੇਖ ਰਹੇ ਹੋ
ਲਓ ਵੀ
ਬਾਹਰ ਨੂੰ ਜਾਂ ਪਤਾ ਨਹੀਂ।
ਤੇ ਆਹ ਕੁਝ ਐਵੇਂ ਦਾ ਅੰਦਰੋਂ।
ਕਿਲ੍ਹੇ ਦੀ ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ।
ਲਓ ਵੀ
ਇੱਧਰ ਸਾਰਾ ਬਹੁਤ ਸੋਹਣੀ ਉਸ ਟਾਈਮ ਤੇ ਪੂਰੀ ਟੌਪ ਦੀ ਸਜਾਵਟ ਹੋਊ ਇਹ, ਹੈ ਨਾ।
ਸਹੀ ਗੱਲ ਆ।
ਤੇ ਇੱਧਰ ਇਹ ਚਾਰੇ ਖੁੰਝਿਆਂ ਤੇ ਬਣੇ ਹੋਏ ਨੇ ਸੋਹਣੇ।
ਤੇ ਆਹ ਨਾ ਤੁਹਾਨੂੰ ਚਾਰੇ ਖੁੰਝੇ ਦੇਖਣ ਨੂੰ ਮਿਲਣਗੇ, ਇੱਕ ਜਿਵੇਂ ਦੋ ਉਹਦੇ ਤੇ ਉਧਰ ਤਿੰਨ ਤੇ ਇੱਧਰ ਚੌਥਾ। ਜਿਵੇਂ ਆਹ ਦੇਖੋ, ਤੇ ਆਹ ਦੇਖਦੇ ਵੀ ਆਪਾਂ ਖੂਹ ਆ। ਲਓ ਹਾਂ, ਇਹ ਖੂਹ ਆ ਜੀ।
ਇੱਧਰ ਵੀ ਕੱਲੀ ਕੱਲੀ
ਲਓ
ਚੀਜ਼। Bibi rajni ji ਦਾ ਘਰ ਉਸ ਟਾਈਮ ਇੱਥੇ ਬਚਪਨ ਬੀਤਿਆ ਹੋਣਾ।
ਤੇ Bibi rajni
ਇੱਧਰ ਖੂਹ ਆ ਜੀ,
ਇੱਥੋਂ ਪਾਣੀ ਭਰ ਦੇਣਗੇ ਨਾ।
ਉਸੇ ਤਰ੍ਹਾਂ ਹੀ ਇੱਥੋਂ ਉਸ ਟਾਈਮ ਤੇ ਉਹ ਬਣੇ ਹੋਏ ਨੇ ਨਾ, ਉੱਥੇ ਉਹ ਲਾਇਆ ਹੋਣਾ, ਉਸ ਟਾਈਮ ਤੇ ਇੱਥੋਂ ਪਾਣੀ ਭਰਿਆ ਜਾਂਦਾ ਹੋਣਾ।
ਹਾਂ
ਪੁਰਾਤਨ ਖੂਹ ਆ। ਤੇ ਉੱਪਰ ਵੀ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਵੈਸੇ ਇੱਧਰ ਚੜ੍ਹ ਕੇ ਆ ਪੌੜੀਆਂ ਹੈ। ਠੀਕ ਆ, ਉਧਰ ਪੌੜੀਆਂ ਚੜ੍ਹਦੀਆਂ ਨੇ।
ਬਹੁਤ ਡੂੰਘਾ ਖੂਹ ਆ, ਬਹੁਤ ਡੂੰਘਾ
ਉਹਦੇ ਉਧਰ ਲੈ ਚੱਕ।
ਲੈ, ਉਹ ਪਹਿਲਾਂ ਬਹੁਤ ਡੂੰਘਾ ਜੀ। ਵੀਡੀਓ 'ਚ ਇੱਥੇ ਸ਼ਾਇਦ ਤੁਹਾਨੂੰ ਡੂੰਘਾ ਵੀ ਨਾ ਹੋਵੇ।
ਬਾਕੀ ਕੁਝ ਐਵੇਂ ਦੀ ਸਾਰੀ ਇਮਾਰਤ ਹੁਣ ਹੋ ਗਈ ਆ।
ਤੇ ਹੁਣ ਇਹ ਇਮਾਰਤ ਵੀ ਇੱਥੇ ਕੋਈ ਸਾਂਭ ਸੰਭਾਲ ਨਹੀਂ ਇਹਦੀ।
ਇੱਥੇ Bibi rajni ਦੀ ਉਹ ਲੱਗਦੀ ਹੁੰਦੀ ਇੱਥੇ ਉਹ ਬਹਿੰਦੇ ਹੁੰਦੇ ਸੀਗੇ।
ਬਹੁਤ ਡੂੰਘਾ ਹਨਾ ਖੂਹ, ਮੈਂ ਬਹੁਤ ਡੂੰਘਾ।
ਹਾਂ, ਖੂਹ ਬਹੁਤ ਡੂੰਘਾ ਵੀਰੇ।
ਹੂੰ
ਤੇ ਆ ਵੀ ਕੋਈ ਚੀਜ਼ ਕੁਛ ਬਣਿਆ ਹੋਇਆ, ਤੇ ਜੇ ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਕੀ ਚੀਜ਼ ਬਣੀ ਹੋਈ ਆ। ਕੋਈ ਪੱਟੀ ਸ਼ਹਿਰ ਦੇ ਨੂੰ ਕਿਸੇ ਵੀਰ ਨੂੰ ਭੈਣ ਨੂੰ ਜਾਣਕਾਰੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਕੀ ਚੀਜ਼ ਬਣੀ ਹੋਈ ਆ।
ਹੂੰ ਆ ਫਿਰ ਕਮਰੇ ਆ ਗਏ ਉੱਪਰ ਨਾ।
ਹਾਂ, ਇਹ ਵੀਰੇ ਉਹ ਜਿਹੜੇ ਚਾਰ ਮੀਨਾਰ ਨੇ ਉੱਥੇ ਸਿਕਿਉਰਿਟੀ ਲੱਗੀ ਹੁੰਦੀ ਹੈ ਜੀ, ਚਾਰੇ ਖੂੰਜਿਆਂ 'ਚ ਨੇ ਉਹ।
ਅੱਛਾ, ਸਿਕਿਉਰਿਟੀ ਹੁੰਦੀ ਹਾਂ, ਉਧਰ ਵੀ ਹੈਗੇ ਨਾ ਉਹਦੇ।
ਹਾਂ, ਇੱਕ ਸਿਕਿਉਰਿਟੀ ਟਾਈਪ ਸੈਨਿਕ ਲੱਗੇ ਹੁੰਦੇ ਹੋਣਗੇ।
ਹੂੰ ਉਹ ਇੱਕ ਆਇਆ ਐ ਵੀ ਸਾਰੇ ਪਾਸੇ ਹੈਗੇ ਨੇ ਨਾ, ਮਤਲਬ ਉੱਪਰ ਵੀ ਹੈਗੇ, ਥੱਲੇ ਵੀ ਹੈਗੇ ਨਾ।
ਤੇ ਹਾਂ ਵੀਰੇ, ਤੇ ਬਾਕੀ ਜੇ ਕਿਸੇ ਨੂੰ ਵੀ ਇਸ ਕਿਲ੍ਹੇ ਬਾਰੇ ਕੋਈ ਵੀ ਜਾਣਕਾਰੀ ਆ
ਉਹ ਕਮੈਂਟ ਕਰ ਦਿਓ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਫੇਰ ਇੱਕ ਵੀਡੀਓ ਬਣਾਵਾਂਗੇ।
ਹਾਂ ਵੀ ਜੇ ਤੁਹਾਨੂੰ ਕਿਲੇ ਬਾਰੇ ਪ੍ਰੋਪਰ ਜਾਣਕਾਰੀ ਹੈ ਕਿਲੇ ਬਾਰੇ, ਉਹ ਕਮੈਂਟ ਕਰ ਦਿਓ।
ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਜਿਹਨੂੰ ਪ੍ਰੋਪਰ ਕਿਲ੍ਹੇ ਬਾਰੇ ਕੋਈ ਵੀ ਛੋਟੀ ਮੋਟੀ ਵੀ ਜਾਣਕਾਰੀ ਆ।
ਉਸ ਟਾਈਮ ਤੇ ਇੱਥੇ ਕਿੰਨੀ ਸਫਾਈ ਹੋਣੀ, ਹੁਣ ਕਿਵੇਂ ਆ, ਕੱਖ ਵਗੈਰਾ ਹੋਏ ਪਏ ਨੇ।
ਹੂੰ ਸਹੀ ਗੱਲ ਆ।
ਤੇ ਹੁਣ ਇਹਦੀ ਇੰਨੀ ਸਾਂਭ ਸੰਭਾਲ ਨਹੀਂ ਹੈਗੀ ਹਲੇ, ਦੇਖੋ।
ਲਓ ਵੀ
ਤੇ ਬਾਕੀ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਆਪਾਂ ਨੂੰ ਚਾਹੀਦਾ ਵੀ ਇਹ ਚੀਜ਼ਾਂ ਸੰਭਾਲਣ ਵਾਲੀਆਂ ਨੇ ਤੇ ਆਪਾਂ ਸੰਭਾਲੀਏ ਇਹਨਾਂ ਨੂੰ, ਇਤਿਹਾਸ ਆ ਆਪਣਾ।
ਸਹੀ ਗੱਲ ਆ।
ਤੇ ਕਿੱਡੀ ਵੱਡੀ ਗੱਲ ਆ ਇੱਥੇ ਉਸ ਟਾਈਮ ਤੇ Bibi rajni ji ਦਾ ਬਚਪਨ ਬੀਤਿਆ ਹੋਣਾ, ਕਿੱਡਾ ਇਤਿਹਾਸ ਆ।
ਹੂੰ
ਤੇ ਬਾਕੀ ਜੇ ਕਿਸੇ ਨੂੰ ਵੀ ਇਸ ਕਿਲ੍ਹੇ ਬਾਰੇ ਕੋਈ ਵੀ ਜਾਣਕਾਰੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਉੱਤੇ ਵੀ
ਉੱਪਰ ਵੀ ਬਣੇ ਹੋਏ ਨੇ। ਹਾਂ, ਮੈਂ ਉਹੀ ਕਹਿੰਦਾ ਤੈਨੂੰ।
ਕਿਹੜੇ ਹਿਸਾਬ ਨਾਲ ਬਣਾਏ ਹੋਏ ਨੇ, ਬਹੁਤ ਵਧੀਆ ਤਰੀਕੇ ਨਾਲ।
ਹੂੰ ਲਓ ਦੇਖ ਉੱਧਰ। ਲਓ ਵੀ ਹੁਣ ਉੱਪਰ ਜਾਣ ਦਾ ਰਸਤਾ ਦੇਖਦੇ ਹਾਂ ਆਪਾਂ, ਜੇ ਕਿਲੇ ਦੇ ਉੱਪਰ ਜਾਣ ਦਾ ਰਸਤਾ ਹੋਇਆ ਦੇਖਦੇ ਹਾਂ। ਹੈਗਾ
ਉੱਪਰ ਜਾਣ ਦਾ ਰਸਤਾ ਜੀ।
ਹੈਗਾ।
ਹਾਂਜੀ,
ਹਾਂਜੀ ਹਾਂਜੀ, ਹਾਏ ਹਨੇਰਾ।
ਹੂੰ
ਤੇ ਇਹ ਆਪਾਂ ਉੱਪਰ ਪਹੁੰਚ ਗਏ ਜੀ।
ਲਓ
ਉੱਪਰ ਨੂੰ
ਪਹੁੰਚ ਗਏ ਉੱਪਰ। ਲਓ ਵੀ
ਇਹ ਦੇਖੋ ਜੀ,
ਆ ਸਿਕਿਉਰਿਟੀ ਵਾਸਤੇ ਹੋਣਾ ਉਰੇ, ਇੱਥੇ ਰੱਖ ਕੇ ਉਹ ਸਿਕਿਉਰਿਟੀ ਆਪਣਾ ਉਹ ਕਰਦੇ ਹੁੰਦੇ।
ਆਹ ਸਿਕਿਉਰਿਟੀ ਵਾਲੀ ਆ। ਹਾਂ ਜੀ।
ਬਹੁਤ ਉੱਚਾਈ ਸ਼ਹਿਰ ਤੋਂ
ਲਓ ਵੀ
ਜਾਂਦੇ ਆਪਾਂ ਥੱਲੇ ਤੇ ਸਾਰੇ ਖੜ੍ਹਨ ਵਾਲੀ ਜਗ੍ਹਾ ਉਰੇ ਸਾਰੀ।
ਤੇ ਆ ਇੱਧਰ ਪੱਟੀ ਸ਼ਹਿਰ ਆ ਗਿਆ।
ਘੋੜਾ ਵੀ ਬਣਿਆ ਹੋਇਆ, ਜੇ ਰਾਤ ਨੂੰ ਕਿਤੇ ਪਹਿਰੇਦਾਰੀ ਕਰਨੀ ਹੋਣੀ ਸੀਗੀ ਰਾਖੀ ਰੱਖਣ ਲਈ।
ਲਓ ਵੀ
ਇਹ ਇਤਿਹਾਸ ਦਾ ਤੇ ਬਹੁਤ ਜਾਣੀ ਸਾਰੇ ਸ਼ਹਿਰ ਤੋਂ ਉੱਚੇ ਨੇ।
ਹਾਂ
ਸਾਰਾ ਸ਼ਹਿਰ ਉਸ ਸਮੇਂ ਤੇ ਪੱਟੀ ਰਿਆਸਤ ਸੀ, ਪੱਟੀ ਰਿਆਸਤ ਸੀ।
ਹਾਂ, ਪੱਟੀ ਦੇ ਰਿਆਸਤ
ਤੇ ਇੱਕ ਹਾਂ, ਸਾਰੇ ਸੇਮ ਨੇ ਵੀਰੇ, ਇੱਕੋ ਲੈਵਲ 'ਚ, ਸਾਰੇ ਸ਼ਹਿਰ ਤੋਂ ਉੱਤੇ।
ਆ ਰਹੇ ਹਨਾ। ਹਾਂ, ਸੇਮ ਹੀ ਨੇ ਸਾਰੇ ਨਾ ਇੱਧਰ ਵੀ। ਹਾਂ, 1 2 3 4।
ਸਹੀ ਗੱਲ।
ਤੇ ਬਾਕੀ ਆਹ ਕੀ ਚੀਜ਼ ਬਣੀ ਹੋਈ ਹੈ, ਇਹਦੇ ਬਾਰੇ ਸਾਨੂੰ ਪਤਾ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਚੀਜ਼ ਆ। ਤੇ ਬਾਕੀ ਜਿਹੜਾ ਚਾਰੇ ਪਾਸੇ ਬਣਾਇਆ ਹੋਇਆ ਘੁੰਮਣ ਨੂੰ, ਇਹਦਾ ਵੀ ਮਹੱਤਵ ਹੋਣਾ ਜਾਂ ਇੱਕ ਦੂਜੇ ਨਾਲ ਕਨੈਕਟੀਵਿਟੀ ਸੈਨਿਕਾਂ ਦੀ ਲਾ ਲਓ ਵੀ ਉਹ ਫੋਰਟ ਤੋਂ ਆਹ ਫੋਰਟ ਤੱਕ, ਤੇ ਉਹ ਪੁਰਾਤਨ ਖੂਹ ਆ, ਪੂਰੇ ਕਿਲੇ ਦੀ ਲੁੱਕ।
ਤੇ ਲਓ ਵੀ ਇਹ ਤੀ ਸਾਰਾ ਕਿਲ੍ਹਾ ਤੇ ਉਸ ਟਾਈਮ ਦਾ ਤੁਸੀਂ ਦੇਖ ਲਓ ਵੀ ਆਰਕੀਟੈਕਟ ਕਿੰਨਾ ਤਕੜਾ ਹੋਊ, ਕਿਵੇਂ ਜਿਹਨੇ ਬਣਾਇਆ ਹਨਾ ਵੀ ਦੇਖ ਲਓ। ਜਿਹੜੀ ਚੀਜ਼ਾਂ ਆਪਣੇ ਅੱਜ ਹੋ ਰਹੀਆਂ ਨੇ, ਪਹਿਲਾਂ ਬਣਾਤੀਆਂ, ਦੇਖ ਲੈ ਨਾ।
ਪਹਿਲਾਂ ਬਣਾਤੀ ਹੈ ਇਹ।
ਜਿਵੇਂ ਆਪਣੀ ਮਤਲਬ ਡਿਵੈਲਪਮੈਂਟ ਹੁਣ ਹੋ ਰਹੀ ਆ, ਕਿਲਿਆਂ 'ਚ ਪਹਿਲਾਂ ਹੈਗੀਆਂ ਨੇ।
ਹਾਂ ਹਾਂ।
ਆ ਵੀ ਕੋਈ ਚੀਜ਼ ਹੋਰ ਹੈ ਨਾ ਕੋਈ।
ਇੱਥੇ ਵੀ ਕੋਈ ਐਂਟਰੀ ਆ ਮੇਨ ਉਰੇ ਕੋਈ ਪਹਿਰੇਦਾਰੀ ਜਾਂ ਕੁਛ ਉਹ ਹੁੰਦਾ ਹੋਊ।
ਲਓ ਵੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ Bibi rajni ਦਾ ਗੁਰਦੁਆਰਾ ਤੇ ਉਹਨਾਂ ਦਾ ਘਰ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।